Dainik Savera ਦੇਖ ਰਹੇ ਹੋ ਤੁਸੀਂ, ਤਾਂ ਮੈਂ ਹਿੰਮਤ ਸਿੰਘ ਦੀਪਾਲ KhanauriBorder ਤੇ ਤਸਵੀਰ ਮੌਜੂਦ ਹਾਂ। ਤਾਂ ਪਹਿਲਾਂ ਤਸਵੀਰਾਂ ਤੁਹਾਨੂੰ ਹਰਿਆਣੇ ਵਾਲੇ ਸਾਈਡ ਤੇ ਦਿਖਾਵਾਂਗੇ, ਜਿੱਥੇ ਬੈਰੀਕੇਡ ਨੇ ਜਿਹੜੇ ਕਿ ਲਗਾਏ ਗਏ ਨੇ, ਤਾਂ ਦੂਜੇ ਪਾਸੇ ਪੰਜਾਬ ਵਾਲੇ ਪਾਸੇ ਵੀ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਵੱਡੀ ਗਿਣਤੀ ਵਿੱਚ ਇੱਥੇ ਨੌਜਵਾਨ ਡਟੇ ਹੋਏ ਨੇ, ਤਾਂ ਉੱਥੇ ਹੀ ਹੁਣ ਕੁਝ ਬੀਬੀਆਂ ਨੇ, ਉਹ ਵੀ ਇੱਥੇ ਪਹੁੰਚ ਚੁੱਕੀਆਂ ਹੋਈਆਂ ਨੇ। ਮਾਤਾ ਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਚੱਠਾ ਨੇੜਾ ਤੋਂ ਬੇਟਾ।
ਕਿਵੇਂ ਦੇਖਦੇ ਹੋ, KhanauriBorder ਤੇ ਲਗਾਤਾਰ ਕਿਸਾਨ ਡਟੇ ਹੋਏ ਨੇ, ਤਾਂ ਜਦੋਂ ਪਹਿਲੇ ਦਿਨ ਆਉਂਦੇ ਨੇ ਤਾਂ ਕਾਫੀ ਜ਼ਿਆਦਾ ਅਥਰੂ ਗੈਸ ਦੇ ਗੋਲੇ ਛੱਡੇ ਗਏ, ਰਬੜ ਦੀਆਂ ਗੋਲੀਆਂ ਚਲਾਈਆਂ ਗਈਆਂ, ਬਹੁਤ ਸਾਰੇ ਨੌਜਵਾਨ ਅਤੇ ਕਿਸਾਨ ਜਿਹੜੇ ਜ਼ਖਮੀ ਵੀ ਹੋਏ ਨੇ।
ਹੋਏ ਨੇ, ਹੋਏ ਨੇ ਬੇਟਾ। ਅਸੀਂ ਹੁਣ ਇੱਥੇ KhanauriBorder ਤੇ ਘੇਰ ਰੱਖਿਆ, ਪਰ ਅਸੀਂ ਹੁਣ ਦਿੱਲੀ ਪਹੁੰਚਾਂਗੇ ਸਾਰੇ। ਅਸੀਂ ਆਪਦੇ ਜਵਾਕਾਂ ਨਾਲ, ਆਪਦੇ ਭਾਈਆਂ ਨਾਲ, ਅਸੀਂ ਸਾਰਿਆਂ ਨਾਲ ਮਿਲ ਕੇ ਰਹਾਂਗੇ। ਅਸੀਂ ਆਪਦੇ ਹੱਕ ਮੰਗ ਕੇ ਲਗਵਾਂਗੇ। ਹੁਣ ਜਿੰਨਾ ਚਿਰ ਸਾਡੇ ਹੱਕ ਨਹੀਂ ਮਿਲਦੇ, ਅਸੀਂ ਓਨਾ ਚਿਰ ਹੱਲਾਂਗੇ ਨਹੀਂ।
ਉਹਨਾਂ ਦੀ ਗਲਤੀ ਹੈ।
ਅਸੀਂ ਦਿੱਲੀ ਪਹੁੰਚਾਂਗੇ ਹੁਣ, ਚਾਹੇ ਕਿਵੇਂ ਪਹੁੰਚੀਏ।
ਨਾਲ ਅਸੀਂ ਹਾਜ਼ਰ ਹਾਂ ਜੀ।
ਸਾਡੀ ਜ਼ਿੰਦਗੀਆਂ ਵਗ ਜਾਣਗੀਆਂ, ਵਗ ਜਾਣ, ਅਸੀਂ ਨਹੀਂ ਕਰਨਾ, ਅਸੀਂ ਤਾਂ ਖਾਈ ਵੀ ਬੈਠੇ ਹਾਂ। ਸਾਡੇ ਜਵਾਕਾਂ ਦੀ ਜਾਇਦਾਦਾਂ ਬਚਣੀ ਚਾਹੀਦੀਆਂ ਨੇ। ਸਾਡੇ ਪੋਤੇ ਪੋਤੀਆਂ ਕੀ ਕਰਨਗੇ ਕੱਲ ਨੂੰ?
ਕੱਲ ਦੀ ਤਿਆਰੀ ਹੈ ਜੀ?
ਗੋਲੀਆਂ ਦੇ ਰਹੇ ਨੇ ਵੀ ਕੋਈ ਮੂੰਗੀ ਤੇ ਕੋਈ ਮੱਕੀ ਤੇ ਤੁਸੀਂ ਇਹ ਦੇਵਾਂਗੇ, ਅਸੀਂ ਉਹ ਮਨਜ਼ੂਰ ਨਹੀਂ ਕਰਦੇ। ਸਾਡੀ ਕਣਕ ਜੀਰੀ ਤੇ ਚਾਹੀਦੀ, ਜਿਹੜੀ ਕਿਸਾਨ ਕੋਲੇ ਫਸਲ ਹੈ ਕਣਕ ਜੀਰੀ ਦੀ ਹੈ, ਦੇਸ਼ ਪ੍ਰਦੇਸ਼ ਵੀ ਖਾਂਦੇ ਨੇ ਸਾਰੇ। ਅਸੀਂ ਉਹ ਮੰਗ ਮਨਜ਼ੂਰ ਕਰਾਵਾਂਗੇ ਅਸੀਂ।
ਤਾਂ ਬਿਲਕੁਲ, ਕਿਵੇਂ ਦੇਖਦੇ ਹੋ ਜੀ, ਕੱਲ ਦੀ ਫਿਰ ਕਿਸ ਤਰ੍ਹਾਂ ਦੀ ਤਿਆਰੀ ਹੈ? ਕਿਉਂਕਿ ਕੱਲ 21 ਤਰੀਕ ਹੈ, 21 ਤਰੀਕ ਨੂੰ 11 ਵਜੇ ਦਾ ਸਮਾਂ ਦਿੱਤਾ ਗਿਆ ਵੀ 11 ਤਰੀਕ ਨੂੰ, 21 ਤਰੀਕ ਨੂੰ 11 ਵਜੇ ਦਿੱਲੀ ਵੱਲ ਕੂਚ ਕੀਤਾ ਜਾਣਾ ਹੈ।
ਜਿਵੇਂ ਸਾਡੇ ਵੀਰ ਕਹਿਣਗੇ, ਅਸੀਂ ਉਹਨਾਂ ਦੇ ਪਿੱਛੇ ਆਂ ਜੀ, ਉਹਨਾਂ ਦਾ ਸਾਥ ਦੇਵਾਂਗੇ ਅਸੀਂ ਮੋਢੇ ਨਾਲ ਮੋਢਾ ਜੋੜ ਕੇ, ਜਿਵੇਂ ਉਹ ਕਹਿਣਗੇ।
ਬਾਰਡਰ ਤੇ ਡਟੇ ਹੋਏ ਹੋ ਜੀ ਲਗਾਤਾਰ?
ਹਾਂ ਜੀ, ਹਾਂ ਜੀ, ਹਾਂ, ਡਟੇ ਹੋਏ ਆ ਜੀ, ਜਮਾ ਡਟੇ ਹੋਏ ਆ ਜੀ। ਜਦੋਂ ਸਾਡਾ ਕੋਈ ਹੱਕ ਨਹੀਂ ਮਿਲਦਾ, ਅਸੀਂ ਰਹਾਂਗੇ ਉਰੀ ਜਗਾਹਾਂ ਗਾਹਾਂ ਗਾਹਾਂ ਵੀ ਜਾਵਾਂਗੇ ਜੀ।
ਕੀ ਲੱਗਦਾ, ਪਿਛਲੀ ਵਾਰ ਵੀ ਅੰਦੋਲਨ ਕਰਨਾ ਪਿਆ, 13 ਮਹੀਨੇ ਅੰਦੋਲਨ ਚੱਲਿਆ, ਇਸ ਵਾਰ ਵੀ ਅੰਦੋਲਨ ਕਰਨਾ ਪੈ ਰਿਹਾ, ਸਰਕਾਰਾਂ ਮੰਨਦੀਆਂ ਕਿਉਂ ਨਹੀਂ ਕਿਸਾਨਾਂ ਦੀਆਂ ਮੰਗਾਂ?
ਉਹ ਤਾਂ ਜੋ ਉਹਨਾਂ ਦੀ ਮਰਜ਼ੀ ਹੈ, ਮੰਨਣਗੇ ਮੰਨਣਗੇ, ਨਹੀਂ ਵੀ ਇੱਕ ਜਗੋੜਾ ਤਾਂ ਉਹਨਾਂ ਦੀ ਆਊਗਾ ਹੀ। ਉਹ ਤਾਂ ਜੋ ਕੁਝ ਬਣੂ ਕਿਸਾਨਾਂ ਵੱਲੋਂ ਕਰਾਂਗੇ ਅਸੀਂ।
ਕੀ ਲੱਗਦਾ ਕਿ ਇਸ ਵਾਰ ਵੀ ਲੰਬਾ ਸੰਘਰਸ਼ ਲੜਨਾ ਪੈ ਸਕਦਾ ਹੈ?
ਦੇਖੋ ਜੀ, ਇਹ ਤਾਂ ਹੁਣ ਉਹਨਾਂ ਨੂੰ ਪਤਾ ਹੈ ਵੀ ਕੀ ਕਰੇ, ਲੜਾਂਗੇ ਅਸੀਂ।
ਅਸੀਂ ਤਾਂ ਲੜਾਂਗੇ ਲੰਬਾ ਸੰਘਰਸ਼।
ਅਸੀਂ ਤਾਂ ਜਾਵਾਂਗੇ।
ਜਦ ਸਾਡੀ ਮੰਗਾਂ ਨਹੀਂ ਪੂਰੀਆਂ ਹੋਣਗੀਆਂ, ਸਾਡੇ ਬੱਚੇ ਸੜਕਾਂ ਤੇ ਰੁਲਦੇ ਨੇ ਧੁੱਪਾਂ 'ਚ, ਬੇਰਾਮੀ ਕੱਟਦੇ ਨੇ, ਪੈਣ ਦਾ ਟਾਈਮ, ਸੌਣ ਦਾ ਟਾਈਮ। ਅਸੀਂ ਤਾਂ ਆਪਣੇ ਬੱਚਿਆਂ ਦੇ ਨਾਲ ਅਸੀਂ ਬੱਚਿਆਂ ਦੇ ਨਾਲ ਹੀ ਸਾਥ ਦੇਵਾਂਗੇ।
ਸਾਥ ਦੇਵਾਂਗੇ ਜੀ। ਅਸੀਂ ਡਟ ਕੇ ਸਾਥ ਦੇਵਾਂਗੇ। ਦਿੱਲੀ ਜਾਣਗੇ, ਦਿੱਲੀ ਵੀ ਜਾਵਾਂਗੇ।
ਦਿੱਲੀ ਵੀ ਜਾਵਾਂਗੇ।
ਜੋ ਕੁਝ ਬਣੂ ਕਰਾਂਗੇ ਅਸੀਂ। ਸਰਕਾਰ ਜਿੱਥੇ ਭੱਜਦੇ ਭੱਜ ਲੈ।
ਇਹ ਸਰਕਾਰ ਵੀ ਅਸੀਂ ਨਹੀਂ ਬਣਾਈ, ਇਹ ਸਰਕਾਰ ਕਿਹੜਾ ਆਫਤ ਬਣੀ ਤੀ? ਸਾਡੀਆਂ ਵੋਟਾਂ ਨਾਲ ਹੀ ਸਰਕਾਰ ਕੁਰਸੀ ਤੇ ਬੈਠੀ ਸੀ। ਅੱਜ ਸਾਨੂੰ ਇਹ ਠੋਸੇ ਦੇ ਰਹੇ ਨੇ।
ਹੁਣ ਸਾਡੇ ਗੋਲੇ ਮਾਰਦਾ ਇਹ ਮੋਦੀ ਜੀ, ਅਸੀਂ ਰੋੜੇ ਮਾਰਾਂਗੇ ਜਦੋਂ ਸਾਡੇ ਵੋਟਾਂ ਲੈਣ ਜਾਊਗਾ। ਅਸੀਂ ਵੀ ਇਹੀ ਮੱਥਰ ਕੇ ਸਾਰੀਆਂ ਨੇ।
ਅੱਛਾ, ਵੋਟਾਂ ਵੀ ਨੇੜੇ ਹੀ ਨੇ ਨਾ?
ਹਾਂ, ਦੇਣੀਆਂ ਨਹੀਂ ਜੀ ਵੋਟਾਂ ਅਸੀਂ। ਇਹ ਸਾਡੇ ਗੋਲੇ ਮਾਰਦਾ ਹੈ, ਅਥਰੂ ਗੋਲੇ ਸਿੱਟਦਾ ਹੈ, ਅਸੀਂ ਇੱਟਾਂ ਦੇ ਰੋੜੇ ਸਿੱਟਾਂਗੇ ਇਹਨਾਂ ਤੇ। ਸਾਡੇ ਪਿੰਡ 'ਚ ਵੋਟ ਮੰਗਣ ਨਾ ਜਾਣ। ਹਾਂਜੀ।
ਪਿੰਡਾਂ 'ਚ ਵੜਨ ਨਹੀਂ ਦੇਣੇ ਫਿਰ ਭਾਜਪਾ ਵਾਲੇ ਇਸ ਵਾਰ?
ਵੜਨ ਦਿੰਦੇ ਜੀ, ਹਾਂ, ਵੜਨ ਨਹੀਂ ਦਿੰਦੇ।
ਅਸੀਂ ਵੜਨ ਨਹੀਂ ਦਿੰਦੇ ਭਾਜਪਾ ਵਾਲਿਆਂ ਨੂੰ।
ਤਾਂ ਬਿਲਕੁਲ ਤਿਆਰੀ ਹੈ ਜਿਹੜੀ ਕਿ ਪੂਰੀ ਕੀਤੀ ਜਾ ਰਹੀ ਹੈ। ਜਿੱਥੇ ਹਰਿਆਣਾ ਦੇ ਵੱਲੋਂ ਤਿਆਰੀ ਕੀਤੀ ਜਾ ਰਹੀ ਹੈ, ਉੱਥੇ ਪੰਜਾਬ ਦੀਆਂ ਮਹਿਲਾਵਾਂ ਵੀ ਪਹੁੰਚੀਆਂ ਨੇ ਤੇ ਇਹੀ ਕਿਹਾ ਜਾ ਰਿਹਾ ਕਿ ਕੂਚ ਹੈ ਜਿਹੜੀ ਕਿ ਉਹ ਦਿੱਲੀ ਵੱਲੋਂ ਜ਼ਰੂਰ ਕਰਾਂਗੇ, ਆਗੂਆਂ ਦੇ ਕੋਲ ਦੀ ਵੇਟ ਕੀਤੀ ਜਾ ਰਹੀ ਹੈ। ਤਾਂ KhanauriBorder ਦੀਆਂ ਤਸਵੀਰਾਂ ਨੇ, ਜਿੱਥੇ ਵੱਡੀ ਗਿਣਤੀ ਵਿੱਚ ਨੌਜਵਾਨ ਡਟੇ ਹੋਏ ਨੇ, ਬਜ਼ੁਰਗ ਡਟੇ ਹੋਏ ਨੇ, ਬੱਚੇ ਡਟੇ ਹੋਏ ਨੇ, ਤੇ ਉੱਥੇ ਮਹਿਲਾਵਾਂ ਵੀ ਇੱਥੇ ਹੁਣ ਪਹੁੰਚ ਕੇ ਡਟੀਆਂ ਹੋਈਆਂ ਨੇ। ਤਾਂ ਇਹੀ ਕਿਹਾ ਜਾ ਰਿਹਾ ਕਿ ਅਸੀਂ ਆਪਣੇ ਕਿਸਾਨ ਵੀਰਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ। ਤਾਂ ਕੇਂਦਰ ਸਰਕਾਰ ਦੇ ਖਿਲਾਫ ਜਿਹੜੀ ਕਿ ਨਾਅਰੇਬਾਜ਼ੀ ਹੈ ਉਹ ਵੀ ਕੀਤੀ ਜਾ ਰਹੀ ਹੈ, ਹਰਿਆਣਾ ਸਰਕਾਰ ਦੇ ਖਿਲਾਫ ਵੀ ਨਾਅਰੇਬਾਜ਼ੀ ਹੈ ਜਿਹੜੀ ਕੀਤੀ ਜਾ ਰਹੀ ਹੈ। ਤਾਂ ਲਗਾਤਾਰ ਖਨੌਰੀ ਬਾਰਡਰ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿਸ ਤਰ੍ਹਾਂ ਦਾ ਜਿਹੜਾ ਕਿ ਮਾਹੌਲ ਹੈ ਉਹ ਇੱਥੇ ਦੇਖਣ ਨੂੰ ਮਿਲਦਾ ਹੈ। ਕੱਲ ਨੂੰ ਜਿਹੜੀ ਕਿ ਦਿੱਲੀ ਕੂਚ ਦੀ ਜਿਹੜੀ ਕਾਲ ਦਿੱਤੀ ਗਈ ਹੈ 1 ਤਰੀਕ ਨੂੰ 11 ਵਜੇ, ਤਾਂ ਹੁਣ ਦੇਖਣਾ ਹੋਵੇਗਾ ਕੱਲ 11 ਵਜੇ ਜਿਹੜਾ ਕਿ ਮਾਹੌਲ ਹੈ ਉਹ ਕਿਸ ਤਰ੍ਹਾਂ ਦਾ ਦੇਖਣ ਨੂੰ ਇੱਥੇ ਮਿਲੇਗਾ। ਕੈਮਰਾ ਪਰਸਨ ਸਨੀ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, KhanauriBorder.